ਕੋਈ ਦੋ ਆਫੀਸਰ ਚੰਗੇ ਸੀ। ਜਦ ਮੈਨੂੰ ਬੇਕਰ ਸਟਰੀਟ ਲੈ ਕੇ ਗਏ ਨਾ ਹੱਥਕੜੀ ਲਗਾ ਕੇ, ਉਦੋਂ ਫਿਰ ਇੱਕ ਆਫੀਸਰ ਆਇਆ ਸੀ, ਉਹਨੇ ਕਿਹਾ ਵੀ ਨਹੀਂ, ਇਹਨਾਂ ਨੂੰ ਹੱਥਕੜੀ ਨਹੀਂ ਲਗਾਉਣੀ, ਕਿ ਮੇਰੀ ਦੋਨੋਂ ਨੀ ਚੇਂਜ ਹੋਈ, ਮੈਥੋਂ ਤੁਰਿਆ ਨਹੀਂ ਜਾਂਦਾ ਜ਼ਿਆਦਾ।
ਯਾਨੀ ਕਿ ਜਦੋਂ ਤੁਸੀਂ ਇੰਡੀਆ ਆਏ ਤਾਂ ਹੱਥਕੜੀ ਨਹੀਂ ਸੀ?
ਨਹੀਂ, ਮੈਨੂੰ ਨਹੀਂ, ਏਅਰਪਲੇਨ ਮੈਨੂੰ ਹੱਥਕੜੀ ਨਹੀਂ ਲਗਾਈ, ਬਾਕੀ ਸਭ ਦੇ ਲੱਗੀਆਂ ਸੀ, ਪੈਰਾਂ ਨੂੰ ਤੇ ਹੱਥਾਂ ਨੂੰ ਲੱਗੀਆਂ।
अब आगे की क्या लड़ाई आपकी है? आप वापस जाना चाहती है, यही रहना चाहती है, आप क्या करें?
ਮੇਰੀ ਫੈਮਿਲੀ ਵਾਲਾ ਹੈ ਸਾਰੀ, ਮੇਰੇ ਬੱਚੇ, ਗ੍ਰੈਂਡਸਨ, ਗ੍ਰੈਂਡ ਡਾਟਰ ਸਾਰੇ ਉੱਥੇ ਆ।
ਪੋਤੀਆਂ ਨਾਲ ਗੱਲਬਾਤ ਹੁੰਦੀ ਹੈ ਜੀ? ਕਹਿੰਦੇ ਬਹੁਤ ਯਾਦ ਕਰਦੀਆਂ ਨੇ।
जी, तो
ਫੋਨ ਤੇ ਕਰ, ਮੈਂ ਜਦੋਂ ਨਹੀਂ ਆਵਾਜ਼ ਸੁਣਨੀ, ਮੈਂ ਗੱਲ ਨਹੀਂ ਕਰ ਸਕਦੀ, ਕਿਉਂ ਮੈਂ ਪਾਲਿਆ ਉਹਨਾਂ ਨੂੰ ਮੈਂ ਹੀ।
ਉਹ ਤਾਂ ਸਾਰੇ ਵਰਕਿੰਗ ਲੀਗਲਸ ਨੇ, ਲੀਗਲ ਉੱਥੇ ਰਹਿ ਰਹੇ ਨੇ ਤੌਰ ਤੇ।
ਦੁਬਾਰਾ ਜਾਣਾ ਚਾਹੋਗੇ ਜੀ?
ਚਾਹੂੰਗੀ, ਮੇਰੀ ਫੈਮਿਲੀ ਹੈ।
ਤੇ ਹੁਣ ਤੁਸੀਂ ਐਡਵੋਕੇਟ ਜਿਹੜੇ ਹਾਇਰ ਕੀਤੇ ਨੇ, ਉਹ ਕੀ ਕਹਿ ਰਹੇ ਨੇ ਕਿ ਕਿਵੇਂ ਅੱਗੇ ਡਾਕੂਮੈਂਟ ਪਰਸੂ ਕਰਨਾ ਹੈ?
ਦੀਪਕ ਆਹਲੂਵਾਲੀਆ ਹੈ, ਹਾਂਜੀ, ਉਹ ਕਾਰਵਾਈ ਕਰੇਗਾ ਵਿਚਾਰਾ ਸਾਰੀ।
ਅੱਛਾ, ਉਹ ਯੂਐਸਏ ਚ ਨੇ?
ਉਹ ਮੈਨੂੰ ਤੇ ਜਦੋਂ ਉਹ ਮੇਰੇ ਨਾਲ ਗੱਲ ਕਰਦਾ, ਉਹ ਕਹਿੰਦਾ ਤੁਸੀਂ ਮੇਰੀ ਮਾਂ ਜੇ, ਮੈਂ ਤੁਹਾਡਾ ਇਹ ਨਹੀਂ ਹੈਗਾ ਵੀ ਤੁਸੀਂ ਮੈਨੂੰ ਸਮਝੋ ਵੀ ਮੈਂ ਤੁਹਾਡਾ ਲਾਇਰ ਹਾਂ, ਮੈਂ ਬੇਟਾ ਤੁਹਾਡਾ, ਤੁਸੀਂ ਮੇਰੀ ਮਾਂ ਜੇ।